ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਸਾਨੂੰ ਰਾਸਤੇ ਦੇ ਵਿੱਚ ਵੀਰ ਮਿਲੇ ਆ ਤੇ ਉਹ ਜਿੱਦਾਂ ਹੜ੍ਹ ਪ੍ਰਭਾਵਿਤ ਇਲਾਕੇ ਲਈ ਸਮਾਨ ਲੈ ਕੇ ਚੱਲੇ ਆ ਤੇ ਯੂਪੀ ਤੋਂ ਆਏ ਆ, ਤੇ ਵੀਰ ਹੁਣਾਂ ਨਾਲ ਗੱਲਬਾਤ ਵੀ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਮਾਨ ਤੁਸੀਂ ਕਿਹੜਾ ਕਿਹੜਾ ਲੈ ਕੇ ਆਏ ਆ, ਪਹਿਲਾਂ ਤਾਂ ਇਦਾਂ ਦੱਸ ਦਿਓ ਜੀ।
ਸਮਾਨ ਜੀ ਅਸੀਂ ਲੈ ਕੇ ਆਏ ਜੀ ਸੁੱਕੀ ਵਸਤ ਸਾਰੀ ਜੀ।
ਅੱਛਾ ਜੀ, ਬਣਾਉਣ ਵਾਲੀ ਮਤਲਬ?
ਆ ਪੈਕਿੰਗ ਕਰਕੇ ਲਿਆਏ ਜੀ, ਆਟਾ ਏ, ਦਾਲ ਏ, ਚੀਨੀ ਏ, ਮਤਲਬ ਕੋਲਗੇਟ ਏ, ਸਰਫ ਏ, ਲੂਣ ਏ, ਹਰ ਪ੍ਰਕਾਰ ਦਾ ਰਾਸ਼ਨ ਹੈ ਜੀ ਸਾਡੇ ਕੋਲ।
ਤੇ ਆਏ ਕਿਹੜੀ ਜਗ੍ਹਾ ਤੋਂ ਆ?
ਆਏ ਅਸੀਂ ਯੂਪੀ ਸਹਾਰਨਪੁਰ ਜ਼ਿਲ੍ਹਾ ਜੀ, ਡਿਸਟ੍ਰਿਕਟ ਸਾਡਾ।
ਤੇ ਪਿੰਡ ਕਿਹੜਾ ਜੀ?
ਪਿੰਡ ਢਲਾਵਲੀ।
ਇਹ ਸਾਰੇ ਉੱਥੇ ਦੇ ਹੀ ਆ ਜੀ?
ਹਾਂਜੀ, ਢਲਾਵਲੀ, ਬੀਨਪੁਰ ਔਰ ਜੀ ਚੋਪੜਾ।
ਤੇ ਇਹ ਫਿਰ ਮਾਇਆ ਕਿੱਦਾਂ ਇਕੱਠੀ ਕੀਤੀ, ਜਿੱਦਾਂ ਮਤਲਬ ਉੱਥੇ ਪਿੰਡ 'ਚ ਕੀਤੀ?
ਮਾਇਆ ਜੀ ਅਸੀਂ ਲੋਟਮੈਂਟ ਕਰਾਈ ਥੀ।
ਗੁਰ- ਗੁਰੂ ਘਰ?
ਹਾਂ, ਗੁਰੂ ਘਰ ਜੀ।
ਠੀਕ ਹੈ ਜੀ।
ਉਸ ਉਹਦੇ ਜਰੀਏ ਪਰ ਸਾਰਾ ਇਕੱਠੀ ਹੋ ਗਿਆ ਸਮਾਨ ਜੀ।
ਠੀਕ ਹੈ ਜੀ। ਤੇ ਤੁਹਾਨੂੰ ਮਤਲਬ ਉੱਥੇ ਯੂਪੀ ਰਹਿੰਦਿਆਂ ਨੂੰ ਟਾਈਮ ਕਿੰਨਾ ਹੋ ਗਿਆ ਜੀ?
ਟਾਈਮ ਹੋ ਗਿਆ ਜੀ ਤੀਹ ਪੈਂਤੀ ਸਾਲ ਹੋ ਗਏ ਨੇ ਜੀ।
ਮਤਲਬ ਇੱਥੋਂ ਪੰਜਾਬ ਚੋਂ ਗਏ ਆ ਜੀ?
ਹਾਂ, ਪੰਜਾਬ ਹਰਿਆਣਾ ਚ ਗਏ ਜੀ।
ਤੇ ਹੋਰ ਕਿੰਨੀਆਂ ਕੁ ਟਰਾਲੀਆਂ ਇਦਾਂ ਯੂਪੀ ਦੇ ਵਿੱਚੋਂ ਆ ਰਹੀਆਂ ਤੁਹਾਨੂੰ ਰਾਸਤੇ ਵਿੱਚ?
ਬਹੁਤ- ਕਾਫੀ ਟਰਾਲੀਆਂ ਆਉਂਦੀਆਂ, ਗੱਡੀਆਂ ਵੀ ਟਰਾਲੀਆਂ ਵੀ ਲੱਗੀਆਂ ਹੁੰਦੀਆਂ ਨੇ ਹਰਿਆਣੇ ਚੋਂ ਵੀ, ਪੰਜਾਬ ਚੋਂ ਵੀ, ਰਾਜਸਥਾਨ ਚੋਂ ਵੀ ਜੀ।
ਤੇ ਅਹ, ਬਾਪ- ਵੀਰ ਜੀ, ਮੈਂ ਗੱਲ ਪੁੱਛਣੀ ਸੀ ਵੀ ਜਿੱਦਾਂ ਤੁਹਾਨੂੰ ਅੱਗੇ ਪਤਾ ਆ ਵੀ ਤੁਸੀਂ ਸਮਾਨ ਕਿੱਥੇ ਲੈ ਕੇ ਜਾਣਾ?
ਹਾਂਜੀ ਹਾਂਜੀ ਸਾਡੀ ਨਹੀਂ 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 ਨਹੀਂ, ਸਾਡੀ ਗੱਲ ਹੋਈ ਹੈ ਜੀ ਉੱਥੇ ਸਪੈਸ਼ਲ ਆਪਣਾ ਸਾਡੇ ਪਰਿਵਾਰ ਉੱਥੇ ਰਹਿੰਦੇ ਆ, ਉਹਨਾਂ ਨਾਲ ਸਾਡੀ ਗੱਲ ਹੋਈ ਆ।
ਉਦਾਂ ਹੀ ਲਾ ਕੇ ਆ ਜਾਣਾ?
ਉਹਨਾਂ ਨੇ ਕਿਹਾ ਵੀ ਤੁਸੀਂ ਸਾਡੇ ਕੋਲ ਇੱਥੇ ਲੈ ਕੇ ਆਉਣਾ ਵਾ, ਉਸ ਤੋਂ ਬਾਅਦ ਜਿਵੇਂ ਜਿਵੇਂ ਉਹ ਆਪਾਂ ਨੂੰ ਆਰਡਰ ਕਰਨਗੇ ਵੀ ਤੁਸੀਂ ਇਸ ਪਿੰਡ 'ਚ ਲੈ ਕੇ ਜਾਣਾ, ਅਸੀਂ ਉਸ ਤਰੀਕੇ ਨਾਲ ਜਾਵਾਂਗੇ। ਉਹ ਵਾਲਾ ਸਿਸਟਮ ਨਹੀਂ ਕਰਨਾ ਵੀ ਅਸੀਂ ਜਾ ਕੇ ਉੱਧਰ ਰੱਖ ਕੇ ਤੇ ਅਸੀਂ ਵਾਪਸ ਮੁੜ ਆਉਣਾ।
ਮਤਲਬ ਜਿੱਦਾਂ ਕਈ ਕਾਹਲੀ ਕਰਦੇ ਆ, ਲਾ ਕੇ ਦਸ ਦਸ ਦੌੜ
ਨਹੀਂ, ਨਹੀਂ, ਕਾਹਲੀ ਕਰਨ ਵਾਲਾ ਕੰਮ ਨਹੀਂ, ਤੇ ਹੱਥੀਂ ਸੇਵਾ ਕਰਕੇ ਹੋਣੀ ਬਾਬਾ ਜੀ। ਠੀਕ ਹੈ ਜੀ। ਸਾਡਾ ਪੂਰਾ ਮੋਟਿਵ ਹੈ ਕਿ ਅਸੀਂ ਲੋਕਾਂ ਤੱਕ ਪਹੁੰਚਾ ਕੇ ਆਈਏ ਚੀਜ਼ ਨੂੰ, ਨਾ ਕਿ ਅਸੀਂ ਉੱਥੇ ਸੁੱਟ ਆਈਏ। ਸੁੱਟ ਕੇ ਆਉਣ ਦਾ ਮਤਲਬ ਹੈ ਕਿ ਉਹ ਚੀਜ਼ ਤੁਹਾਡੀ ਖਰਾਬ ਹੈ, ਉਹਦਾ ਕੋਈ ਫਾਇਦਾ ਨਹੀਂ ਹੈ ਨਾ, ਤੇ ਇਸ ਕਰਕੇ ਬਿਲਕੁਲ ਜੀ, ਬਿਲਕੁਲ।
ਸਹੀ ਗੱਲ ਹੈ। ਮਤਲਬ ਚੀਜ਼ ਆਈ ਆ ਤਾਂ ਮੂੰਹ 'ਚ ਪੈ ਜਾਵੇ। ਸਹੀ ਥਾਂ ਤੇ ਚੱਲ ਜਾਵੇ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਜੇ ਹੁਣ ਲਾ ਲਓ ਵੀ ਕੋਈ ਇਕੱਠਾ ਹੀ ਕਰੀ ਜਾਂਦਾ ਜਾਂ ਵੇਚੀ ਜਾਂਦੇ ਆ, ਉਹ- ਉਹਦਾ ਕੋਈ ਫਾਇਦਾ ਨਹੀਂ।
ਨਹੀਂ, ਦੇਖੋ ਜੀ, ਉਹ ਉਹ ਗਲਤ ਗੱਲ ਹੈ। ਦੇਖੋ, ਇਹ ਭੀੜ ਜੇ ਕਿਸੇ ਤੇ ਪਈ ਹੈ, ਉਹਦਾ ਮਤਲਬ ਇਹ ਨਹੀਂ ਹੈ ਕਿ ਜਿੰਨਾ ਹੁਣ ਕਈ ਮੈਂ ਅਸੀਂ ਦੇਖਦੇ ਹਾਂ, ਸੋਸ਼ਲ ਮੀਡੀਆ ਤੇ ਰਹਿੰਦੇ ਹਾਂ, ਕਈ ਚੀਜ਼ਾਂ ਆਪਾਂ ਦੇਖਦੇ ਹਾਂ ਕਿ ਲੋਕੀ ਕੀ ਕਰਦੇ ਆ, ਲੋਕੀ ਇਕੱਠਾ ਕਰਕੇ ਰੱਖੀ ਜਾ ਰਹੇ ਆ।
ਹਾਂਜੀ।
ਉਹ ਗਲਤ ਗੱਲ ਹੈ। ਦੇਖੋ, ਜਿਹੜੀ ਚੀਜ਼ ਕੋਈ ਐਡੀ ਦੂਰੋਂ ਤੁਹਾਡੇ ਵਾਸਤੇ ਕੋਈ ਲੈ ਕੇ ਆ ਰਿਹਾ ਹੈ ਜਾਂ ਉੱਥੋਂ ਦੇ ਬੰਦੇ ਤੁਹਾਡਾ ਪ੍ਰਬੰਧ ਕਰ ਰਿਹਾ ਹੈ, ਤੇ ਉਹ ਚੀਜ਼ ਜਿੰਨਾ ਤੱਕ ਜਾਣੀ ਚਾਹੀਦੀ ਉਹ ਜਾਣੀ ਚਾਹੀਦੀ ਆ, ਨਾ ਕਿ ਉਹ ਚੀਜ਼ ਖਰਾਬ ਕਰਨੀ ਚਾਹੀਦੀ ਆ। ਅਸੀਂ ਦੇਖਦੇ ਹਾਂ ਕਿ ਉੱਥੇ ਆਪਣਾ ਕੋਈ ਵੀਡੀਓ ਪਾ ਰਿਹਾ ਹੈ ਕਿ ਆਪਣਾ ਸਮਾਨ ਲੋਕੀ ਲੈ ਲੈ ਕੇ ਰੱਖੀ ਜਮ੍ਹਾਂ ਕਰੀ ਆਉਂਦੇ ਆ, ਤੇ ਕਈ ਉਹ ਚੀਜ਼ ਨੂੰ ਮੁੜ ਕੇ ਵਾਪਸ ਫਿਰ ਵੇਚਣ ਵੀ ਡਏ ਆ। ਉਹ ਗਲਤ ਗੱਲ ਹੈ।
ਕਈ ਉਹ ਕਈ ਉਹ ਵੀ ਲਈ ਜਾਂਦੇ ਆ ਅ, ਜਿਨ੍ਹਾਂ ਦੇ ਪਾਣੀ ਆਇਆ ਵੀ ਨਹੀਂ ਹੈਗਾ।
ਆਇਆ ਵੀ ਨਹੀਂ ਹੈਗਾ ਜੀ, ਹਾਂਜੀ, ਹਾਂਜੀ।
ਉਹ ਤਾਂ ਵਿਚਾਰੇ ਪਾਣੀ ਵਾਲੇ ਤਾਂ ਵਿਚਾਰੇ ਪਾਣੀ 'ਚ ਫਸੇ ਆ।
ਹਾਂਜੀ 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 ਉਹ
ਉਹਨਾਂ ਤੱਕ ਤੇ ਚੀਜ਼ ਪਹੁੰਚੂਗੀ, ਆਪ ਪਹੁੰਚਾਉਣੀ ਪੈਣੀ ਤੁਹਾਨੂੰ।
ਤਦੇ ਭਾਜੀ ਗੱਲ ਕਰਕੇ ਅੱਗੇ ਗੱਲ ਕੀਤੀ ਆ, ਉਹਨਾਂ ਦੇ ਨਾਲ ਪੂਰਾ ਸੰਬੰਧ ਕਰਕੇ, ਆਪਣਾ ਪ੍ਰਬੰਧ ਗੱਲਬਾਤ ਕਰਕੇ ਅਸੀਂ ਹੁਣ ਜਾਵਾਂਗੇ। ਉਹ ਤੋਂ ਬਾਅਦ ਜਿਵੇਂ ਜਿਵੇਂ ਉਹ ਸਾਨੂੰ ਕਹਿਣਗੇ, ਅਸੀਂ ਉਸ ਪਿੰਡ ਦੇ ਵਿੱਚ ਸਿੱਧੇ ਨਾਲ ਜਾਵਾਂਗੇ। ਅਸੀਂ ਅਸੀਂ ਆਪਣੇ ਹੱਥੀਂ ਵਰਤਾ ਕੇ ਸੇਵਾ ਕਰਕੇ ਆਉਣੀ ਬਾਬਾ ਜੀ।
ਅਸੀਂ ਸੁੱਟ ਕੇ ਚੀਜ਼ ਕੋਈ ਨਹੀਂ ਆਉਣੀ।
ਇਹ ਬਹੁਤ ਸਿਆਣੀ ਸੋਚ ਆ ਵੀਰ ਜਿਹੜੇ ਯੂਪੀ ਤੋਂ ਆਏ ਆ। ਤੇ ਅ, ਸਾਨੂੰ ਕਿਉਂਕਿ ਪਰਸਨਲੀ ਤੌਰ ਤੇ ਵੀ ਇਹੀ ਲੱਗਦਾ, ਅਸੀਂ ਜਾਂਦੇ ਰਹਿੰਦੇ ਆ, ਦੇਖਦੇ ਆ ਨਾ ਵੀ ਚੀਜ਼ ਜਿਹੜੀ ਆ ਉੱਥੇ ਹੱਥੀਂ ਵਰਤ ਜਵੇ, ਉਹ- ਉਹਦੇ ਨਾਲ ਦੀ ਰੀਸ ਨਹੀਂ, ਸਹੀ ਟਿਕਾਣੇ ਤੇ ਚੱਲ ਜਵੇ। ਤੇ ਜੇ ਆਪਾਂ ਹੁਣ ਮੰਨ ਲਾ ਲਓ ਵੀ ਮਾਇਆ ਵੀ ਵਿਚਾਰਾ ਪੂਰਿਆ ਪੂਰਿਆ ਕਰਕੇ ਉੱਥੇ ਇਕੱਠੀ ਕੀਤੀ ਹੁੰਦੀ ਨਾ, ਕੋਈ ਹਮਦਰਦੀ ਦੇ ਤੌਰ ਤੇ ਕੋਈ ਨਹੀਂ ਵੀ ਸਮਰੱਥ ਹੁੰਦਾ, ਉਹ ਵੀ ਦੇ ਦਿੰਦਾ ਵੀ ਚਲੋ ਮੇਰਾ ਵੀ ਯਾਰ ਦੋ ਚਾਰ ਸੌ ਪਾ ਲਓ। ਤੇ ਪਰ ਉਹ ਜੇ ਏਦਾਂ ਮਤਲਬ ਤਿਲ ਤਿਲ ਕਰਕੇ ਜੇ ਮਾਇਆ ਇਕੱਠੀ ਕੀਤੀ ਆ ਤੇ ਉਹ ਸਹੀ ਟਿਕਾਣੇ ਤੇ ਲੱਗਣੀ ਚਾਹੀਦੀ ਆ। ਤੇ ਆ ਵੀਰ ਹੁਣਾਂ ਨੇ ਦੇਖੋ ਟਰਾਲੀ ਦੇ ਵਿੱਚ ਆ ਸਾਰਾ ਸਮਾਨ, ਮੈਂ ਤੁਹਾਨੂੰ ਦਿਖਾ ਦਿੰਦਾ। ਇਹ ਭਾਈ ਹੋਰ ਟਰਾਲੀਆਂ ਵੀ ਆ?
ਇੱਕ ਟਰਾਲੀ ਸਾਡੀ ਅੱਗੇ ਚੱਲ ਗਈ ਹੈ ਜੀ, ਉਹਦੇ ਵਿੱਚ ਬਿਲਕੁਲ ਪੈਕ ਹੈ। ਉਹਦੇ ਵਿੱਚ ਅਸੀਂ ਬਹਿਣ ਵਾਲਾ ਸਮਾਨ ਸਾਡਾ ਕੋਈ ਨਹੀਂ ਸੀ, ਇਸ ਕਰਕੇ ਅਸੀਂ ਬਹਿਣ ਵਾਲਾ ਸਿਸਟਮ ਵਿੱਚ ਬਣਾ ਲਿਆ ਸੀ। ਇਹ 'ਚ ਚਾਰਾ ਥੱਲੇ ਤੇ ਆਪਣਾ ਪਾਣੀ ਹੈ ਜੀ, ਤੇ ਸਾਰਾ ਸਿਸਟਮ ਚੋਕਰ ਹੈ ਥੱਲੇ।
ਅੱਛਾ ਜੀ।
ਬਾਕੀ ਜਿਹੜਾ ਆਪਣਾ ਅਹ, ਘਰਾਂ 'ਚ ਦੇਣ ਵਾਲਾ ਸਿਸਟਮ ਸਾਰਾ, ਜਿਵੇਂ ਭਾ- ਚਾਚਾ ਨੇ ਦੱਸਿਆ ਸਾਡੇ ਕਿ ਰਾਸ਼ਨ ਹੈ ਜਿਹੜਾ ਉਹ ਅਸੀਂ ਪੈਕ ਕਰਕੇ ਉਹ ਪੂਰੀ ਟਰਾਲੀ ਸਾਡੀ ਭਰੀ ਹੋਈ ਅੱਗੇ ਚੱਲ ਗਈ ਸਾਡੀ ਗੱਡੀ ਉਹ।
ਠੀਕ ਹੈ ਜੀ। ਆਹ ਦੇਖੋ ਇਦਾਂ ਵੀਰ ਹੁਣਾਂ ਨੇ ਆ ਦੇਖੋ ਆਹ ਦੂਜੀਆਂ ਪੀਣ ਵਾਲੀਆਂ ਬੋਤਲਾਂ ਆ ਤੇ ਆਹ ਸਾਰਾ ਸਮਾਨ ਆ ਦੇਖੋ ਇੱਧਰ ਆਟਾ ਵੀ ਪਿਆ ਆ, ਸਾਰੇ ਸਮਾਨ ਇਦਾਂ ਪੈਕ ਕਰਕੇ।
ਥੱਲੇ ਪਸ਼ੂਆਂ ਦਾ ਚਾ- ਪੂਰਾ ਚਾਰਾ ਥੱਲੇ ਪਸ਼ੂਆਂ ਦਾ, ਥੱਲੇ ਚੋਕਰ ਹੈ ਸਾਰੇ।
ਅੱਛਾ, ਚਾਰਾ ਵੀ ਲੈ ਕੇ ਆਏ ਜੀ?
ਹਾਂਜੀ, ਇਹ 'ਚ ਮਤਲਬ ਚੋਕਰ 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 ਕਹਿੰਦੇ, ਉਹ ਚੋਕਰ ਸਾਰੇ ਥੱਲੇ ਹੈ ਥੱਲੇ।
ਤੇ ਵੀਰ ਹੁਣੀ ਦੇਖ ਲਓ ਪੂਰਾ ਪ੍ਰਬੰਧ ਕਰਕੇ ਆਏ ਆ। ਦੇਖ ਲਓ ਥੱਲੇ ਨੂੰ ਨਿਗਾਹ ਮਾਰਦੇ ਹੋ, ਗੱਦੇ ਵੀ ਨਾਲ ਲੈ ਕੇ ਆਏ ਆ ਵੀਰ, ਵੀ ਜੇ ਉੱਥੇ ਸਮਾਂ ਲੱਗਦਾ ਤੇ ਆ ਗੱਦੇ ਵੀ ਨਾਲ ਵੀਰ ਹੁਣੀ ਲੈ ਕੇ ਆਏ ਆ। ਤੇ ਇਸ ਵੇਲੇ ਆ ਵਿੱਚ ਬੈਠੇ ਭਾਜੀ, ਤੁਹਾਡੀ ਉਮਰ ਕਿੰਨੀ ਹੈ?
ਮੈਂ- ਮੇਰੀ ਸੈਂਤੀ ਸਾਲ ਉਮਰ ਹੈ।
ਤੇ ਖੇਤੀ ਕਰਦੇ ਭਾਜੀ?
ਹਾਂਜੀ, ਖੇਤੀ ਕਰਦੇ।
ਭਾਜੀ ਇਹਦਾ ਮਨ ਵਿੱਚ ਕੀ ਆਇਆ ਜਦੋਂ ਆਪਾਂ ਉੱਥੇ ਦੇਖਿਆ ਵੀ ਭਰਾ ਇਦਾਂ ਮਤਲਬ ਪਾਣੀ ਵਿੱਚ ਡੁੱਬੇ ਪਏ ਆ, ਇੰਨਾ ਪਾਣੀ ਆ ਗਿਆ, ਉਦੋਂ ਮਨ ਵਿੱਚ ਕੀ ਆਇਆ ਤੁਹਾਡੇ?
ਮਨ ਵਿੱਚ ਇਹੀ ਹੈ ਵੀ ਜਦੋਂ ਸਾਡੇ ਵੀਰ ਭਰਾ ਪੰਜਾਬ ਵਾਲੇ ਸਾਡੇ ਨਾਲ ਖੜੇ ਰਹਿੰਦੇ ਨੇ, ਚੌਵੀ ਘੰਟੇ ਸਾਡੇ ਨਾਲ ਹੱਥ ਨਾਲ ਹੱਥ ਮਿਲਾ ਕੇ ਖਲੋਤੇ ਨੇ, ਫਿਰ ਅਸੀਂ ਕਿਉਂ ਉਹਨਾਂ ਤੋਂ ਪਿੱਛੇ ਹਟੀਏ? ਅਸੀਂ ਫਿਰ ਆਪਣਾ ਉਹਨਾਂ ਦੇ ਨਾਲ ਹੱਥ ਨਾਲ ਹੱਥ ਮਿਲਾ ਕੇ ਖੜੇ ਹਾਂ।
ਤੇ ਭਾਜੀ ਗਾਂਹ ਜਿੱਦਾਂ ਮਤਲਬ ਉਹਨਾਂ ਨੂੰ ਜ਼ਮੀਨਾਂ ਬਣਾ ਕੇ ਵੀ ਦੇਣ ਦੀ ਲੋੜ ਪੈਣੀ ਆ, ਕਣਕ ਤੱਕ ਬਿਜਾਈ ਤੱਕ ਕੰਮ ਚੱਲਣਾ ਨਾ, ਉਦੋਂ ਵੀ ਤੁਸੀਂ ਇਦਾਂ ਮਤਲਬ ਟੀਮਾਂ ਬਣਾ ਕੇ ਆਉਂਗੇ ਉੱਥੋਂ ਯੂਪੀ ਦੇ ਵਿੱਚ?
ਅਸੀਂ ਉਦੋਂ ਵੀ ਅਸੀਂ ਟੀਮਾਂ ਬਣਾ ਕੇ ਆਵਾਂਗੇ, ਆਪਣੇ ਟਰੈਕਟਰ ਲੈ ਕੇ ਆਵਾਂਗੇ ਤੇ ਆਪਣਾ ਡੀਜ਼ਲ ਆਪਣਾ ਪ੍ਰਬੰਧ ਕਰਕੇ ਆਵਾਂਗੇ। ਜਿਵੇਂ ਖੇਤਾਂ 'ਚ ਰੇਤਾ ਆ ਜਾਣਾ ਹੈ, ਤੇ ਉਹ ਸਾਰਾ ਕੁਝ ਇਕਸਾਰ ਆਪਣਾ ਸੇਵਾ ਕਰਾਂਗੇ।
ਆ ਦੇਖ ਲਓ ਵੀ ਜਿਹੜੀ ਵੀਰਾਂ ਨੇ ਗੱਲ ਕਹੀ ਆ ਨਾ, ਵੀਰ ਕਹਿੰਦੇ ਵੀ ਐਨ ਸਾਰਾ ਪ੍ਰਬੰਧ ਕਰਕੇ ਆਪਣੇ ਟਰੈਕਟਰ ਲੈ ਕੇ ਆਵਾਂਗੇ। ਤੇ ਮੈਂ ਭਰਾ ਆ ਦੇਖੋ, ਇਹ ਪੰਜਾਬੀ ਭਰਾ ਆ ਆਪਣੇ, ਬਹੁਤ ਵਧੀਆ ਇਹਨਾਂ ਦੀ ਸੋਚ ਆ। ਤੇ ਇਦਾਂ ਦੀ ਜਿਹੜੀ ਭਾਵਨਾ ਹੁੰਦੀ ਨਾ, ਅਹ ਇਹ ਹੁੰਦੀ ਆ ਦਿਲੋਂ ਹੁੰਦੀ ਆ, ਕਿਉਂਕਿ ਇਹ ਇਦਾਂ ਦਿਖਾਵੇ ਵਾਲਾ ਕੰਮ ਨਹੀਂ ਰਹਿ ਗਏ ਹੈਗੇ। ਇਹ ਮਾਰ ਪਈ ਆ, ਇਸ ਮਾਰ ਦੇ ਵਿੱਚ ਜਿਹੜੇ ਵੀਰ ਹਮਦਰਦੀ ਨਾਲ ਆਉਂਦੇ ਆ, ਅਸੀਂ ਉਹਨਾਂ ਨੂੰ ਫੇਰ ਸਿਰ ਝੁੱਕ ਕੇ ਉਹਨਾਂ ਨੂੰ ਪ੍ਰਣਾਮ ਕਰਦੇ ਆ, ਉਹਨਾਂ ਦੀ ਸੋਚ ਨੂੰ ਪ੍ਰਮਾ- ਪ੍ਰਣਾਮ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੀਰ ਇੱਕ ਪਿੱਛੇ ਵੀਡੀਓ ਜਿਹੜਾ ਬਣਾਉਂਦਾ ਸੀ, ਕਿਉਂਕਿ ਮੈਂ ਇਕੱਲਾ ਆਇਆ ਸੀ, ਤੇ ਉਹ ਵੀਰ ਦੇ ਵੀ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ। ਇਹ ਵੀਰ ਟਰੈਕਟਰ ਚਲਾਉਂਦਾ ਸੀ ਤੇ ਮੈਂ ਮੂਹਰੇ ਹੋ ਕੇ ਟਰੈਕਟਰ ਰੋਕ ਲਿਆ ਤੇ ਇਹ ਵੀਰ ਤੋਂ ਵੀਡੀਓ ਇਹ ਤੋਂ ਬਣਾਈ ਆ। ਚਲੋ ਠੀਕ ਹੈ ਜੀ, ਆ ਜੋ ਤੁਹਾਨੂੰ ਦਿਖਾ ਲਿਆ ਇਸ ਵੇਲੇ ਆ ਵੀਰ ਹੁਣਾਂ ਦੀ ਟਰਾਲੀ ਆ, ਵਿੱਚ ਸਾਰਾ ਸਮਾਨ ਪਿਆ ਥੱਲੇ ਤੱਕ, ਇੱਕ ਟਰਾਲੀ ਅੱਗੇ ਚਲ ਗਈ ਆ। ਇਦਾਂ ਯੂਪੀ ਵਿੱਚੋਂ ਕਾਫਲੇ ਜਿਹੜੇ ਆ ਉਹ ਰਾਸਤੇ ਵਿੱਚ ਤੁਹਾਨੂੰ ਆਉਂਦੇ ਦਿਖਾਈ ਦਊਗੇ ਜੀ। ਧੰਨਵਾਦ।